ਅੱਜ ਉਹ ਦਿਨ ਆ ਗਿਆ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ 1947 ਚ ਆਜ਼ਾਦੀ ਮਿਲੀ ਸੀ ਉਸ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ 149 ਕਿਲੋਮੀਟਰ ਲੰਬੀ ਨਹਿਰ ਹੋਊਗੀ 50 ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇਣਗੇ। ਅਰ ਤੁਹਾਡੇ ਆ ਕੇ ਤੂੰ ਮੋਗੇ ਨਿਕਲ ਰਿਹਾ। ਹਨੇਰ ਆਊਗੀ ਖੇਤੀ। ਇਹ ਨਹਿਰਿਕੜੋ ਦੀ ਮਾਲ ਬਨੈਰ ਦਾ ਨਾਮ ਹੋਊਗਾ। ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਨੂੰਗਾ ਪਾਣੀ ਦੀ ਮਿਲੂਗਾ। ਅਲੋ ਬੱਚਿਆਂ ਨੂੰ ਔਣ ਵਾਲੇ ਬੱਚਿਆਂ ਨੂੰ ਫਲੀਰੀ ਨੂੰ ਔਣਾ ਆਈ ਹਾਸਲਾਂ ਨਸਲਾਂ ਇੱਕ ਰਾਹਤ ਮਿਲੂ। ਤਰਤੀ ਜੋ ਪਾਣੀ ਕੱਢਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਤਰਤਨ ਹਉਕ ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਨਾ ਸਹੀ ਹੈ ਆ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨਹੀਂ ਇਹਨਾਂ ਨੇ ਕੀ ਸੋਚਣਾ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਬਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨਹਿਰ ਖਤਮ ਹੋ ਜਾਂਦੀ ਹੋਵੇ ਆਪਣੇ ਘਰੇ ਮੋਗੇ ਦਾ ਕੀ ਪਤਾ ਇਹਨਾਂ ਨੂੰ ਅੱਜ ਜੋ ਉਹਨਾਂ ਦੀ ਹਿੱਕ ਤੇ ਨਹਿਰ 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 ਬਣਨ ਲੱਗੀ ਹੈ ਹਿੱਕ ਤੇ ਸੁਰਜੀਤ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀ ਆਪਾਂ ਕੱਲ ਮੈਂ ਲੱਭ ਲਾਂਗੇ ਫੁੱਲਾਂ ਜੋ ਦੀ ਜ਼ਮੀਨ ਰੱਖੀਏ ਬਸ ਇਸੇ ਪੰਜਾਬ 'ਚ ਪੰਗਰੇ ਪੈਣੇ ਦਿਖਾਉਂਗਾ ਇਸੇ ਪੰਜਾਬ ਦੀ ਦਿੱਤੀ ਪੈਣੇ ਦਿਖਾਉਂਗਾ ਐਸੇ ਪੰਜਾਬ ਨੂੰ ਰੰਗਲਾ ਪੰਜਾਬ ਆਂਦਾ ਦਿਖਾਉਂਗਾ ਯਕੀਨ ਰੱਖਿਓ ਵਿਸ਼ਵਾਸ ਕਰਿਓ ਮੈਂ ਜਨੂ ਕਲਾਕਾਰ ਦੇ ਤੌਰ ਤੇ ਉਧਰ ਮਲੋਟ ਵੱਲੋਂ ਗਿੱਧਾ ਉਧਰੋਂ ਆਪਣਾ ਫਾਜ਼ਿਲਕਾ ਵੱਲੋਂ ਪੰਨੀ ਆਲੇ ਤੋਂ ਕਦੇ ਅਬੋਰ ਤੋਂ ਛੋ ਛੋ ਪਰਕੇ ਆਉਂਦਾ ਸੀ ਤਦੋਂ ਨਹਿਰਾਂ ਦੇ ਨੇੜੇ ਨੂੰ ਰੁਕ ਜਾਂਦੇ ਸੀ ਸਰੋਕੀ ਉਡੀ ਖਾਲੀ ਐ ਤਾਂ ਦੋ ਨਹਿਰਾ ਮੈਂ ਦੇਖਦਾ ਸੀ ਮੈਂ ਉਦੋਂ ਰਾਜਨੀਤੀ ਚ ਨਹੀਂ ਸੀ ਪਰ ਮੇਰੇ دوست ਮਿੱਤਰ ਅਫਸਰ ਜਿਹੜੇ ਉਹ ਸਿੰਚਾਈ ਵਿਭਾਗ ਚ ਸੀ ਮੈਂ ਉਹਨਾਂ ਨੂੰ ਪੁੱਛਦਾ ਹੁੰਦਾ ਸੀ ਇਹ ਢੀਆਂ ਵੱਡੀਆਂ ਨਹਿਰਾ ਜਾਂਦੀਆਂ ਇਹ ਪੰਜਾਬ ਵਿੱਚ ਕਿੱਥੇ ਕਿੱਥੇ ਫਾਇਦਾ ਹੁੰਦਾ ਹੈ ਉਹ ਕਹਿੰਦੇ ਜਿਹੜੀ ਸਭ ਤੋਂ ਵੱਡੀ ਹੈ ਉਹ ਜਿਹੜਾ 18000 ਕਿਊਸਿਕ ਪਾਣੀ ਜਾਂਦਾ ਹੈ ਉਹ ਜੋ ਬੱਕਰੀ ਵੀ ਨਹੀਂ ਪਾਣੀ ਪੀ ਸਕਦੀ ਪੰਜਾਬ ਉਹ ਜੂ ਨਹੀਂ ਘੱਟ ਸਕਦੇ ਜੀ ਬਾਬਾ ਆ ਜਾਂਦੀ ਪੁਰਾਣੇ ਸਮਝੌਤੇ ਹੋ ਗਏ ਜੀ ਨਹਿਰੂ ਵੇਲੇ ਠੀਕ ਹੈ ਜੀ ਜਿਹੜੀ ਨਾਲ ਜਾਂਦੀ ਹੈ ਜੀ ਕਹਿੰਦੇ ਉਹ ਆਪਣੀ ਉਹਦਾ ਨਾਮ ਹੈ ਸਰਹੰਦ ਫੀਡਰ 5000 ਕਿਊਸਿਕ ਪਾਣੀ ਜਾਂਦਾ ਹੈ ਪਰ ਕਿਉਂਕਿ ਧਲੇ ਪਾਸੇ ਵਾਲੇ ਲੋਕ ਜਿਹੜੇ ਕਿਧਰ ਬਾਏ ਪਾਸੇ ਵਾਲੇ ਲੋਕ ਉਹਨਾਂ ਨੂੰ ਵੀ ਪਾਣੀ ਚਾਹੀਦਾ ਇਸ ਕਰਕੇ ਵੱਡੇ ਵੱਡੇ ਪੰਪ ਲਾ ਕੇ ਉਸ ਨਹਿਰ ਦੇ ਵਿੱਚੋਂ ਇੱਧਰ ਨੂੰ ਪਾਣੀ ਖੁੱਟਿਆ ਜਾਂਦਾ ਕਿਉਂਕਿ ਵਿਚਾਰੇ ਵਾਲੀ ਨਹਿਰ ਚੋਂ ਪਾਣੀ ਨਹੀਂ ਘਟ ਸਕਦਾ ਅੱਛਾ ਅੱਛਾ ਹੁ ਮੈਂ ਤਾਂ ਕਦੇ ਸੋਚਿਆ ਨਹੀਂ ਸੀਗਾ ਵੀ ਮੈਂ ਇਸ ਵਦਰ ਤੇ ਤੁਸੀਂ ਮੈਨੂੰ ਪਛਾਣੋਗੇ ਪਰ ਮੈਂ ਕਹ ਯਾਰ ਇਹ ਗਲਤ ਕਰ ਰਹੇ ਆ ਸਾਡਾ ਪਾਣੀ ਐ ਅਸੀਂ ਉਹੀ ਆਉਦਾ ਪਾਣੀ ਚੱਕ ਕੇ ਇੱਧਰ ਨੂੰ ਜਿਵੇਂ ਚੋਰੀਓ ਚੱਕਣਾ ਹੋਵੇ ਐਦਾਂ ਕਰ ਰਹੇ ਆ ਕੋਈ ਗੱਲ ਮੈਂ ਕਿਹਾ ਸਮਝਾ ਉੱਤੇ ਪੁਰਾਣੇ ਕਰ ਲਿਓ ਜਿ ਦੇਖ ਦਿੱਤੇ ਹੱਥ 'ਚ ਪੈਨ ਆ ਗਿਆ ਕਿ ਇਹ ਹਜਾ ਕਿ ਕਰ ਸਕਦੇ ਹੋਏ ਕੁਛ ਤਾਂ ਇਹ ਜ਼ਰੂਰ ਤਾਂ ਕਰਨਾ ਜਦੋਂ ਹੀ ਸਰਕਾਰ ਬਣੀ ਮਹਿਕਮੇ ਬੰਡੇ ਇਰੀਗੇਸ਼ਨ ਡਿਪਾਰਟਮੈਂਟ ਜੇ ਤੇ ਬਾਟਰ ਸੂਰਚੇ ਕੋ ਸਾਧਾ ਜਨ ਬੰਡੇ ਤਾਂ ਕ੍ਰਿਸ਼ਨ ਕੁਮਾਰ ਨੂੰ ਸੈਕਟਰੀ ਲਾਤਾ ਕ੍ਰਿਸ਼ਨ ਕੁਮਾਰ ਜੀ ਨੂੰ ਕਿਹਾ ਚੁੱਪ ਕਰਕੇ ਹਰੀ ਦੇ ਪਤਨ ਤੋਂ ਇੱਧਰਲੇ ਪਾਸੇ ਇੱਕ ਨਹਿਰ ਕੱਢਣੀ ਹੈ ਉਹਦਾ ਨਾਮ ਮਾਲਵਾ ਨਹਿਰ ਹੋਊਗਾ ਉਹਦੀ ਗਿਣਤੀ ਮੈਂ ਚ ਸ਼ੁਰੂ ਕਰ ਅੱਜ ਉਹ ਦਿਨ ਆ ਗਿਆ ਜਦੋਂ ਅਸੀਂ ਤੁਹਾਨੂੰ ਦੱਸ ਸਕਦੇ ਹਾਂ ਅੱਜ ਤੁਹਾਨੂੰ ਦੱਸਿਆ ਨਹੀਂ ਰੋਣ ਤਾਂ ਕਿ ਗਿੜਤੀ ਮਣੀਤੀ ਅਸੀਂ ਕਹੇ ਬੈਠੇ ਹਾਂ ਤਾਰੀ ਤੁਹਾਨੂੰ ਅੱਜ ਦੱਸਣ ਲੱਗੇ ਹਾਂ 149 ਕਿਲੋਮੀਟਰ ਲੰਬੀ ਨਹਿਰ ਹੋਊਗੀ ਪੰਜਾਬ ਫੁੱਟ ਚੌੜੀ ਹੋਊਗੀ 12.5 ਫੁੱਟ ਡੰਗਾਈ ਹੋਊਗੀ 2300 ਕਰੋੜ ਰੁਪਇਆ ਲੱਗੂਗਾ ਕੋਈ ਗੱਲ ਨਹੀਂ ਪਰ 2 ਲੱਖ ਕਿਲਾ 2 ਲੱਖ ਏਕੜ ਨੂੰ 500 ਮੋਗੇ ਜਿਹੜੇ ਦੇ ਵਿੱਚ ਹੋਣਗੇ ਉਹ ਪਾਣੀ ਦੇ ਦੇ ਆ ਇੱਥੇ ਰਹੇ ਨੇ ਬਾਦਲ ਕੇ ਉਹ ਨਹਿਰਾ ਉਹ ਲੋਕੋ ਉਹ ਨਹਿਰਾ ਇਹਨਾਂ ਦੇ ਖੇਤਾਂ 'ਚ ਖਤਮ ਹੋ ਜਾਂਦੀਆਂ ਨੇ ਇਹਨਾਂ ਨੇ ਕਿਸ ਸੁਚਨ ਨਹਿਰਾ ਬਾਰੇ ਇਹਨਾਂ ਨੂੰ ਕੀ ਪਤਾ ਨਹਿਰਾ ਮਾਰੇ ਕੀ ਹੁੰਦੀਆਂ ਨੇ ਇਹਨਾਂ ਨੂੰ ਕੀ ਪਤਾ ਮੋਗੇ ਕੀ ਹੁੰਦੇ ਨੇ ਜਦੋਂ ਨੈ ਨੱਥ ਮੋ ਜਾਂਦੀ ਹੋਵੇ ਆਪਣੇ ਘਰੇ ਮੋਗੇ ਦਾ ਕੀ ਪਤਾ ਇਹਨਾਂ ਨੂੰ ਆਜੋ ਉਹਨਾਂ ਦੀ ਹਿੱਕ ਤੇ ਨਹਿਰ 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 ਬਣ ਗਈ ਹਿੱਕ ਤੇ ਕਦੇ ਨਹੀਂ ਸੋਚਿਆ ਕਦੇ ਨਹੀਂ ਸੋਚਿਆ ਚਲੋ ਸੰਗ ਰੂਮੂਰ ਆਲੇ ਆਸਤਾਂ ਸਾਡੇ ਬਾਰੇ ਬਾਅਦ ਫੋਟੋ ਬਲਾਅਮ ਦੇ ਬਾਰੇ ਤਾਂ ਫੋਟੋ ਲਿੰਦੇ ਮੈਂ ਸੰਗਰੂਰੋਂ ਆ ਕੇ ਤੁਹਾਡੇ ਮੈਨੂੰ ਸੁਣਤੀ ਜਾਂਦਾ ਵੀ ਨਹੀਂ ਯਾਰ ਇਹਨਾਂ ਪਿੰਡਾਂ ਦੇ ਲੋਕਾਂ ਨੂੰ ਪਾਣੀ ਦੇ ਔਰ ਪਾਣੀ ਵੀ ਨਹਿਰ ਦਾ ਦੇਣਾ ਔਰ ਪਾਣੀ ਵੀ ਉੱਥੋਂ ਦੇਣਾ ਜਿੱਥੋਂ ਇੱਧਰ ਉੱਧਰ ਨੂੰ ਚਾਈ ਜਾਂਦਾ ਪਾਕਿਸਤਾਨ ਨੂੰ ਚਾਈ ਜਾਂਦਾ ਅਸੀਂ ਇੱਧਰ ਨੂੰ ਕਰ ਲਾਂਗੇ ਉਗੜਾ ਲਿਖਿਆ ਹੋਇਆ ਇੰਟਰਨੈਸ਼ਨਲ ਸੀ ਹੋਤੇ ਉਹ ਤਾਂ ਨਹੀਂ ਲਿਖਿਆ ਹੋਇਆ ਨਾ ਬਸ दो हजार तो वो हजार क्यूसिक नहर इतने हम रास्ता बचाले आई आले दुआ अब बैठे हाँ छे महीन तक कोई अठ महीने तक इतों की नहर इतों जाओगे नहर और मोह निकल रहे ਧਰਤੀ ਜੋ ਪਾਣੀ ਕੱਟਣਾ ਬੰਦ ਕਰੋਗੇ ਟੂਬਲ ਬੰਦ ਕਰੋਗੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਾਤਾ ਗੁਰੂ ਨਾਨਕ ਸਾਹਿਬ ਦਾ ਬਚਨ ਥੋੜਾ ਬਹੁਤ ਸਿੱਧ ਕਰਨਾ ਸਹੀ ਹੈ ਨਹੀਂ ਤਾਂ ਖਾਈ ਜਾਣਿਆ ਧਰਤੀ ਨੂੰ ਵੀ ਖਾਈ ਜਾਣਿਆ ਹਵਾ ਨੂੰ ਵੀ ਖਾਈ ਜਾਣਿਆ ਪਾਣੀ ਨੂੰ ਵੀ ਖਾਈ ਜਾ ਸੁੱਤਾ ਕਰਕੇ ਮੈਂ ਥੋੜੀ ਕੋਲ ਆ ਕੋਈ ਰਾਜਨੀਤਿਕ ਪ੍ਰੋਗਰਾਮ ਨਹੀਂ ਪਰ ਦੁੱਖ ਇਸ ਗੱਲ ਦਾ ਇਸ ਤੋਂ ਪਹਿਲਾਂ ਵਾਲੇ ਜਿਹੜੇ ਰਾਜਨੀਤਿਕ ਬੰਦੇ ਸੀ ਉਹਨਾਂ ਨੇ ਕੀਤਾ ਕਿਉਂ ਨਹੀਂ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ ਸੋਚ ਸਕਦੇ ਹੋ ਸੋਚ ਸਕਦੇ ਹੋ ਅਹੀਂ ਵੋਟਾਂ ਪਾਈ ਗਏ ਪੰਥ ਨੂੰ ਪੰਥ ਨੂੰ ਫੁਲਾਨੇ ਨੂੰ ਪਿੰਮਕਲ ਨੂੰ ਪੰਜੇ ਬਾ ਸਾਡਾ ਪੰਚਾਇਤ 60 ਤੋਂ ਬਾਅਦ ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਨ ਲੱਗੀ ਆ 1947 ਤੇ ਆਜ਼ਾਦੀ ਮਿਲੀ ਸੀ ਉਦੋਂ ਬਾਅਦ ਪਹਿਲੀ ਮਿਹਰਬਾਨ ਲੱਗੇ ਆ ਸੋਚਿਆ ਹੀ ਨਹੀਂ ਕੋਈ ਸਾਰੇ ਟੱਬਰ ਨੂੰ ਕਹਿ ਦੋ ਪੰਥ ਨੂੰ ਮਾਓ ਨਾਲ ਲੈ ਕੇ ਪੰਥ ਫੇਰੋ ਜਿਹਨੂੰ ਪਾਈਂਗੇ ਪੰਥ ਦਾ ਉੱਥੇ ਘੜਾ ਪੰਥ ਦੇ ਝੰਡੇ ਦਾ ਝੁਲਦੀ ਰਹਿਣਗੇ ਉਹਦੇ ਨਾਂ ਨੂੰ ਵਰਤ ਨਾਲ ਤਾਂ ਤੁਰਗੇ ਸੋ ਵੀਰੋ ਦਿਲ ਦੁੱਖ ਇਸ ਵળે ਹੁੰਦਾ ਕਿ ਇਹ ਤੋਂ ਪਹਿਲਾਂ ਕਿਉਂ ਨਹੀਂ ਇਹ ਕੰਮ ਕੀਤੇ ਗਏ ਠੀਕ ਆ ਭਗਵੰਤ ਜੀ ਮਾਨ ਨੇ ਕਰਤੇ ਤਾੜੀਆਂ ਮਾਰਤੀਆਂ ਮੈਨੂੰ ਕੋਈ ਤਾੜੀਆਂ ਦੀ ਖੁਸ਼ੀ ਨਹੀਂ ਹੁੰਦੀ ਮੈਨੂੰ ਦੁੱਖ ਇਸ ਗੱਲ ਦਾ ਹੁੰਦਾ ਇਹ ਤੋਂ ਪਹਿਲਾਂ ਕਿਉਂ ਨਹੀਂ ਕਰਦੇ ਇਹ ਕੰਮ ਆ ਜਿਹੜਾ ਕੰਮ ਅੱਜ ਕਰਨਾ ਆ ਇਹ ਕੰਮ 40 ਸਾਲ ਪਹਿਲਾਂ ਹੋ ਸਕਦਾ ਕਿਉਂ ਨਹੀਂ ਕੀਤਾ ਗਿਆ ਨੀ ਚਾ ਫਰਕ ਪੈਂਦਾ ਇਹ ਨਾਲ ਮੈਂ ਤਾਂ 17.5 ਸਾਲ ਦੀ ਉਮਰ ਚ ਪ੍ਰਵਾਨਤਾਨ ਬਣਾਤਾ ਸੀ ਤੁਸੀਂ ਉਦੋਂ ਵੱਲ ਤਾਂ ਚੜ੍ਹਾਈ ਮੇਰੀ ਹੋਣੀ ਨਹੀਂ ਸਕੀ ਜਿੰਨੀ ਚੜ੍ਹਾਈ ਤੁਸੀਂ ਮੇਰੀ ਕਰਤੀ ਪਹਿਲੇ ਪਰ ਮੈਨੂੰ ਦੁੱਖ ਇਸ ਗੱਲ ਦਾ ਹੈ ਇੱਥੇ ਬਣਾ ਕਿਉਂ ਨਹੀਂ ਪਹਿਲਾਂ ਤੇ ਆਪਾਂ ਵੋਟਾਂ ਅੰਨੇ ਹੋ ਕੇ ਕਿਉਂ ਪਾਈ ਗਏ ਫਿਰ ਹੁਣ ਫੇਰ ਆਉਣਗੇ ਤੁਹਾਡੇ ਕੋਲੇ ਹਰੇਕ ਵੋਟਾਂ ਬਾਰੇ ਆਉਂਦੇ ਆ ਸਾਨੂੰ ਬਚਾਓ ਕਿਉਂ ਜੀ ਤੁਹਾਨੂੰ ਕੌਣ ਚਾਹੀਏ ਕਾਲੀਦਲ ਬਚਾ ਲਓ ਕਹਿੰਦੇ ਲਾ ਦੱਸ ਕਿਉਂ ਬਚਾਲੀਏ ਵੀ ਕਾਲੀਦਲ ਠੀਕ ਕਾਲਿਆ ਸੀ ਬਕਾਲੀਦਲ ਬਚਾਉਣ ਦਾ ਨੋ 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 ਨਹੀਂ ਤਾਂ ਫਿਰ ਹੋਰ ਆ ਜਾਣਗੇ ਫਿਰ ਇੱਥੇ ਕਾਲੀਦਲ ਬਚਾ ਲਓ ਕਹਿੰਦੇ ਹੋਰ ਕੌਣ ਆ ਜਾਣਗੇ ਭਵੰਤ ਸਿੰਘ ਹੋਰ ਆ ਜਾਣਗੇ ਨਾ ਮਿੰਦਰ ਮਾਹਰ ਦਾ ਮੁੰਡਾ ਆ ਜੀਗਾ ਅੱਜ ਤਾਂ ਦੁੱਖ ਆਉਣ ਆ ਕੱਲ ਬੋਲੀ ਜਾਂਦੀ ਸੀ ਪਾਰਲੀਮੈਂਟ ਚ ਰਾਜਸਥਾਨ ਕੋ ਜਾਣ ਵਾਲੇ ਪਾਣੀ ਕੀ ਵੈਕਤੀ ਚਾਹੀਏ ਤੇ ਬੀਬਾ ਜੀ ਜਦੋਂ ਮੰਤਰੀ ਸੀ ਉਦੋਂ ਕਿੱਥੇ ਸੀ ਰੈਲਟੀ ਉਹ ਤਾਂ ਕਦੇ ਬੋਲੇ ਨਹੀਂ ਉਦੋਂ ਮੰਤਰੀ ਸੀ ਉਦੋਂ ਨਹੀਂ ਕੋਈ ਪਾਣੀ ਪੂਣੀ ਦਾ ਚੱਕਰ ਹੁਣ ਭਵੰਤਮਾਨ ਆ ਗਿਆ ਹੁਣ ਸਾਰੀਆਂ ਗੱਲਾਂ ਵਾਸਤੇ ਭਵੰਤਮਾਨ ਦੋਸ਼ੀ ਆ ਬਸ ਤੜਕੀ ਉੱਠ ਕੇ ਗੱਲ ਕਰਨ ਲੱਗੇ ਪਾਰਲੀਮੈਂਟ ਜੀ ਮੈਨੂੰ ਬੜਾ ਵਧੀਆ ਲੱਗਿਆ ਮੈਂ ਚਲੋ ਸ਼ੁਕਰ ਹੈ ਸ਼ੁਕਰ ਹੈ ਇਹਨਾਂ ਨੂੰ ਪਾਣੀ ਪੂਣੀ ਯਾਦ ਤਾਂ ਆਇਆ ਨਹੀਂ ਤਾਂ ਪਾਣੀ ਕਿੱਥੇ ਜਾ ਜੀ ਨਹੀਂ ਧਾਈ ਦੀ ਬਾਤ ਨਹੀਂ ਹੈ ਲੋਕਾਂ ਨੂੰ ਬੁੱਧੂ ਬਣਾ ਕੇ ਮਿਨਿਸਟਰੀ ਲੈ ਅੱਜ ਲੈ ਸ਼ਰਤ ਲਾਓ ਮੇਰੇ ਨਾਲ ਅੱਜ ਮੋਦੀ ਕਹਿੰਦੇ ਕਿ ਮੇਰੇ ਕੋਲੇ ਬੰਦੇ ਘੱਟ ਨੇ मैन एक सीट चाहिए दिया। अकाली दल के पास वो सीट है क्या हरसिमरत चप्पल नहीं पाया मैं बाबा जिम्मे कहूंगे उमे जिम्मे कहूंगे निपड़ गया कल गल निपड़ी बात इनाटा ਉਹ ਕਿਤੇ ਬਰਮਾ ਗੁਰਮਾ ਦਾ ਕੋਈ ਖਾਲੀ ਹੋ ਜੇ ਨਾ ਕੋਈ ਸੀਟ ਵੀ ਉੱਥੇ ਬਣਾਉਣਾ ਮੰਨ ਤੀ ਉੱਥੇ ਚਲੇ ਜਾਣਗੇ ਇਹ ਐਨੇ ਭੁੱਖੇ ਨੇ ਕੁਰਸੀ ਦੇ 24 ਘੰਟੇ ਕੁਰਸੀ ਕੁਰਸੀ ਘਰ ਪਾ ਲਿਆ ਬਾਦਲ ਪਿੰਡ ਚ ਘਰ ਪਾ ਲਿਆ ਧਿਆਰ ਜੇਲ੍ਹ ਤੋਂ ਉੱਚੀਆਂ ਗੰਦਾ ਨੇ ਕਾਲਖਤਰਾ ਵੀ ਖਤਰਖਾ ਦਾ 25 ਸਾਲ ਰਹੇ ਹੋ ਮੁੱਖ ਮੰਤਰੀ ਇ ਲੋਕ ਤਾਂ ਪਿਆਰੀ ਇਹਨਾਂ ਕਰਦੇ ਹੋਣਗੇ ਖਤਰਾ ਗਾਦਾ ਉੱਥੇ ਉਹ ਲਾ ਦੇ ਡੜੇ ਦਰਵਾਜ਼ੇ ਚੰਡੇ ਵੀ ਅੰਦਰ ਨਾ ਕੋਈ ਬੜ ਜੇ ਉੱਥੇ ਕਾਂ ਕਿਤੇ ਗਲਤੀ ਨਾ ਬਨੇਰੇ ਤੇ ਬਹਿ ਜੇ ਦੋਨੇ ਲੱਤਾਂ ਟੁੱਟ ਜੰਦੀਆਂ ਕਾਂ ਦੀਆਂ ਤਿਲਕੇ ਹੁੰਦਾ ਨਾ ਇਟਲੀ ਤੋਂ ਲਿਆਉਂਦਾ ਮਾਰਬਲ ਕਿੱਥੋਂ ਆ ਇਹ ਮਾਰਬਲ ਇਹ ਆਪਣਾ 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 ਖੂਨ ਆ ਹੋ ਮਾਰਬਲ ਨਹੀਂ ਹੈਗਾ ਆਪਣਾ ਖੂਨ ਹੈ ਇੱਕ ਚੰਡੀਗੜ੍ਹ ਪਾਈ ਬੈਠਿਆ ਸੁਖ ਬਿਲਾਲ ਉਹ ਤੁਮੇ ਕੱਢ ਲਿਆ ਕੱਢ ਲੈ ਕਾਗਜ਼ ਉਹ ਤੁਮੇ ਆਉਣ ਵਾਲੇ ਦਿਨ ਤੁਹਾਨੂੰ ਕੋਸ਼ਕਵਰੀ ਨਹੀਂ ਹੋਵੇਗਾ ਕਮਾਲ ਹੈ ਹੱਦ ਨਾਲ ਲੈ ਜੋਂਗੇ ਧਰਮ ਰਾਜ ਨਾਲ ਗੱਲ ਹੋਗੀ ਵੀ ਥੋਡੇ ਵਾਲੇ ਨਾਲ ਆ ਜਾਣਗੇ ਕਿਉਂ ਲੁੱਟੀ ਜਾਂਦੇ ਹੋ ਗਰੀਬਾਂ ਨੂੰ ਉਹੀ 2.5 ਰੋਟੀਆਂ ਖਾਣੀਆਂ ਨੇ ਉਹੀ 5-6 ਫੁੱਟ ਦਾ ਮੰਝਾ ਹੈ ਉਹੀ ਕੂਲਰ ਉਹੀ ਏਸੀ ਐ ਇਤੋਂ ਬਾਦ ਹੋਰ ਕਰ ਕੀ ਲਾਉਂਗੇ ਤੁਸੀਂ ਫਿਰ ਕਿਉਂ ਤੁਸੀਂ ਲੋਕਾਂ ਦਾ ਖੂਨ ਚੂਸਦੇ ਹੋ ਦੁੱਖੇ ਇਸ ਗੱਲ ਕੋਈ ਗੱਲ ਨਹੀਂ ਪਰਮਾਤਮਾ ਨੇ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਪਰਮਾਤਮਾ ਜਿਹੜਾ ਲੋਕਾਂ 'ਚ ਵੱਸਦਾ ਹੁੰਦਾ ਤੁਸੀਂ ਉਹਨਾਂ ਨੂੰ ਆਪਣੀ ਥਾਂ ਦਿਖਾ ਦਿੱਤੀ ਹੁਣ ਆਪਾਂ ਕੰਮ ਕਰਾਂਗੇ ਮੈਂ ਵੀ ਆਪਣੇ ਆਪ ਨਾਲ ਗੱਲ ਕਰਦਾ ਰਹਿਣਾ ਭਗਵੰਤਬਾਨਾ ਜੇ ਤੂੰ ਵੀ ਨਾ ਕੁਝ ਕੀਤਾ ਨਾ ਫੇ ਲੋਕ ਆਉਣ ਵਾਲੀਆਂ ਪੀੜ੍ਹੀਆਂ ਲਾਂਭੇ ਦੇਣ ਗਿਆ ਵੀ ਜੇ ਤੋ ਤੁਹਾਨੂੰ ਵੀ ਇੰਨਾ ਵਧੀਆ ਮੌਕਾ ਮਿਲ ਗਿਆ ਸੀ ਤੁਸੀਂ ਕਹੋ ਨੀ ਕੀਤਾ ਤੇ ਕਰੂੰਗਾ ਨਹਿਰ ਹੋ ਕੇ ਕਰੂੰਗਾ ਦਲੇਨ ਹੋ ਕੇ ਕਰਨਾ ਆ ਨਹਿਰ ਆਉਗੀ ਇੱਥੇ ਲਈ ਇਹ ਨਾਲ ਇਟੜੋ ਵੀ ਮਾਲਬਾ ਨਹਿਰ ਦਾ ਨਾਮ ਲਊਗਾ ਇਹ ਨਹਿਰ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਪਾਣੀ ਨਹੀਂੂਗਾ ਪਾਣੀ ਨਹੀਂ ਮਿਲੂਗਾ ਅਲੋ ਜੋ ਬੱਚਿਆਂ ਨੂੰ ਆਉਣ ਵਾਲੇ ਬੱਚਿਆਂ ਨੂੰ ਪਲੇਰੀ ਨੂੰ ਔਨਾ ਹੀ ਫਸਲਾਂ ਨਸਲਾਂ ਇਕ ਰਾਹਤ ਨੂੰ ਆ ਦੋਦਾ ਫਲਾਈ ਜਾਣਾ ਆ ਸੋਥਾ ਹੋ ਗਿਆ ਤੁਹਾਡਾ ਬੁਰਜ ਮਹਿਮਾ ਸਾਰੇ ਪਿੰਡ ਮੈਂ ਤਾਂ ਮੈਂ ਗਿਣੇ ਪੈਨੇ ਆ ਲੈ ਐਂ ਕਰ ਸ਼ਰਤ ਲਵ ਸੁਖੀਰ ਬਾਦਲੇ ਤੋਂ ਪੰਜ ਪਿੰਡਾਂ ਦੇ ਨਾਮ ਲਿਖਦੇ ਸੀ ਭਲਾਈਆਂ ਨਾ ਕੋਈ ਨਹੀਂ ਉਹ ਰੇਜੀ ਜੀ ਜੇ ਬਦਦੇ ਹਨ ਭਲਾਈ ਆਣਾ ਨਹੀਂ ਕਹਿੰਦਾ ਭਲਾਈ ਆਣਾ ਉਹਨੂੰ ਵੀ ਬਦਲ ਕਦੇ ਪਿੰਡਾਂ ਚ ਆਇਆ ਹੋਵੇ ਤਾਂ ਬਦਲ ਲੱਗੇ ਜੋ ਤਾਂ ਪੁੱਤ ਮਰ ਰਹੇ ਸੀ ਜਦੋਂ ਇੱਥੇ ਖੂਨ ਖਰਾਬਾ ਚੱਲ ਰਿਹਾ ਸੀ ਉਦੋਂ ਬਾਪੂ ਨੇ ਭੇਜਤਾ ਬਾਹਰ ਨਾ ਪੁੱਤ ਤੂੰ ਨਾ ਮੰਨ ਜੀ ਕਿਤੇ ਤੇ ਜਦੋਂ ਠੀਕ ਹੋ ਗਿਆ ਸਾਰਾ ਕੁਝ ਕਹਿੰਦਾ ਆਜਾ ਪੁੱਤ ਤੁਸੀਂ ਡੀਪੀਸੀ ਆ ਮੈਂ ਉਹ ਡੀਪੀਸੀ ਬਣ ਗਿਆ ਹੀ ਕਰੀ ਡੀਪੀਸੀ ਆਪ ਦੇਕਰ ਵੀ ਬਣਾਉਣਾ ਸੀ ਪਰ ਉਹਨਾਂ ਨੇ ਇਹ ਪਤਾ ਨਹੀਂ ਸੀ ਨਾ ਕਿ ਮਹਿੰਦਰ ਮਾਸਟਰ ਦਾ ਮੁੰਡਾ ਵੀ ਬੈਠਾ ਉਹਨੇ ਵੀ ਆਉਣਾ ਸੋ ਇਸ ਕਰਕੇ ਵੀਰੋ ਮੇਰੇ ਬਜ਼ੁਰਗ ਬੈਠੇ ਹੈ ਸ਼ਾਇਦ ਉਹਨਾਂ ਨੇ ਵੀ ਮਨ ਚੇ ਗੱਲ ਸ਼ਿਕਵਾ ਹੋਊਗਾ ਕੀ ਕੰਮ ਜਿਹੜਾ ਅੱਜ ਆਪਾਂ ਕਰਨ ਲੱਗੇ ਆਂ ਬਹੁਤ ਚਿਰ ਪਹਿਲਾਂ ਹੋ ਜਾਣਾ ਚਾਹੀਦਾ। ਕੋਈ ਗੱਲ ਨਹੀਂ। ਡੁੱਲੇ ਮੇਰਾ ਦਾ ਹਜੇ ਵੀ ਕੁਝ ਨਹੀਂ ਵਿਗੜਿਆ। ਪੰਜਾਬ ਬਹੁਤ ਵਾਰੀ ਡਿੱਗਿਆ ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਐ। ਸੁਜੀਪ ਪਾਤਰ ਦਾ ਸ਼ੇਰ ਹੈ ਕੀ ਹੋਇਆ ਜੇ ਪੱਤ ਚੜਾਈ ਕੀ ਹੋਇਆ ਜੇ ਪੱਤ ਚੜਾਈ ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀ ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ।

ਅੱਥਰ ਪੁੱਥਰ ਜਾ ਸਿਮਿੰਟ ਲੱਗੂਗਾ ਨਾਲ ਕੋਲੇ ਖੜਿਓ ਮਾਲਕ ਬਣ ਕੇ ਕੋਲੇ ਖੜਿਓ ਪੈਸਾ ਥੋੜਾ ਹੋ ਇਹ ਨਾ ਹੋਵੇ ਵੀ ਇੱਕਦਮ ਮਸਾਲਾ ਪਾ ਦਨ ਤੇ ਮੁੜ ਕੇ ਨਹਿਰ ਤੀਜੇ ਦਿਨ ਟੁੱਟੀ ਰਹੇ ਜਿੰਨਾ ਇੰਜੀਨੀਅਰਾਂ ਤੋਂ ਠੇਕਾ ਕਰਾਂਗੇ ਤੁਹਾਨੂੰ ਦੱਸਾਂਗੇ ਉਹ ਨਹੀਂ ਪੋਣਾ ਕੋਲੇ ਖੜ ਕੇ ਕਾਊਂਟਰ ਬਹੁਤ ਬਹੁਤ ਅੰਨ